ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜੀਵਨ ਜੀ, ਹੋ ਗਏ ਤਿਆਰ?
ਹਾਂਜੀ ਹਾਂਜੀ, ਬਸ ਹੋ ਗਈਆਂ।
ਹੈਂ, ਚਲੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਮੇਰੇ ਭੈਣ ਭਰਾ ਸਾਰੇ ਕਿੱਦਾਂ ਜੇ? ਉਮੀਦ ਕਰਦੀ ਆ ਕਿ ਸਾਰੇ ਭੈਣ ਭਰਾ ਮੇਰੇ ਠੀਕ ਠਾਕ ਹੋਣਗੇ। ਤੇ ਅਸੀਂ ਚੱਲੇ ਆ ਵਰਿਆਈ ਵੀਡੀਓ ਬਣਾਉਣ, ਹਨਾ।
ਹਾਂਜੀ ਹਾਂਜੀ।
ਤੇ ਅਸੀਂ ਅੱਜ ਸੋਚਿਆ ਕੋਈ ਵਲੌਗ ਅੱਜ ਖਾਸ ਤੇ ਹੈ ਨਹੀਂ ਕੋਈ ਪਾਉਣ ਵਾਸਤੇ, ਤੇ ਫਿਰ ਅਸੀਂ ਇਹ ਸੋਚਿਆ ਕਿ ਚਲੋ ਅੱਜ ਜਾਣ ਦਾ ਹੀ ਵਲੌਗ ਬਣਾ ਲੈਂਦੇ ਆ।
ਹਾਂ,
ਤੇ ਫਿਰ ਡੇਲੀ ਰੂਟੀਨ ਦੇ ਇੰਨੇ ਕੰਮ ਆ ਨਾ ਵੀ ਗੱਲ ਨਹੀਂ ਕਰਨ ਵਾਲੀ।
ਕੰਮ ਯਾਰ ਉੱਥੇ ਟਾਈਮ ਲੱਗ ਜਾਂਦਾ ਮੁੜ ਕੇ ਗਿਆ।
ਹਾਂਜੀ, ਤੇ ਹੁਣ ਮੈਂ ਸਵੇਰੇ ਪੰਜ ਵਜੇ ਉੱਠੀ ਸੀਗੀ, ਉੱਠ ਕੇ ਤੇ ਦੁਪਹਿਰਾਂ ਤੱਕ ਦਾ ਫੁਲਕਾ ਤਿਆਰ ਕੀਤਾ ਬੱਚਿਆਂ ਵਾਸਤੇ। ਪਹਿਲਾਂ ਸਵੇਰ ਦਾ ਕੀਤਾ, ਨਾਲ ਹੀ ਦੁਪਹਿਰਾਂ ਦਾ ਕੀਤਾ। ਤੇ ਆਹ ਵੇਖੋ, ਉਹਨੇ ਜਾਣਾ ਵਾ ਸੈਂਟਰ ਸਾਇਰਸ ਨੇ, ਤੇ ਇਹਦੀ ਸਾਰੇ ਇਹਦੇ ਕੱਪੜੇ ਜਿਹੜੇ ਪ੍ਰੈਸ ਕਰਕੇ, ਇਹਦੀਆਂ ਸੌਕਸ, ਰੁਮਾਲ, ਹਰ ਇੱਕ ਚੀਜ਼ ਰੱਖਤੀ ਆ ਪ੍ਰੈਸ ਕਰਕੇ ਮੈਂ, ਹਨਾ।
ਬਿਲਕੁਲ ਬਿਲਕੁਲ।
ਤੇ ਅਸੀਂ ਹੁਣ ਟਾਈਮ ਨਾਲ ਚੱਲ ਜਾਣਾ ਵਾ, ਕਿਉਂਕਿ ਨਵ ਹੁਣੀ ਵੀ ਆਏ ਹੁੰਦੇ ਆ ਤੇ ਫਿਰ ਉਹ ਵਿਚਾਰੇ ਦੂਰੋਂ ਆਉਂਦੇ ਆ ਤੇ ਉਹਨਾਂ ਨੇ ਰਾਤ ਰਹਿਣਾ ਹੁੰਦਾ ਵਾ।
ਔਰ ਰਾਤ ਨੂੰ ਤਾਂ ਕਰ ਉਹਨਾਂ ਦਾ ਬੱਚਾ ਨਾਲੇ ਨਿੱਕਾ ਜਿਹਾ ਵਾ।
ਹਾਂਜੀ, ਤੇ ਉਹਨਾਂ ਨੇ ਰਾਤ ਉੱਥੇ ਭਾਜੀ ਮਨਵੀਰ ਹੁਣਾਂ ਕੋਲ ਰਹਿਣਾ ਹੁੰਦਾ ਵਾ।
ਹਾਂ।
ਤੇ ਫਿਰ ਅਸੀਂ ਸਾਨੂੰ ਹੁੰਦਾ ਵੀ ਦੋ ਦਿਨ ਲਾ ਕੇ ਤੇ ਚਲੋ ਇੱਕ ਦਿਨ ਤੇ ਅਸੀਂ ਲੇਟ ਜਾਂਦੇ ਥੋੜਾ ਜਿਹਾ, ਤੇ ਇੱਕ ਦਿਨ ਸਾਨੂੰ ਹੁੰਦਾ ਕਿ ਛੇਤੀ ਜਾ ਕੇ ਤੇ ਟਾਈਮ ਨਾਲ ਵੀਡੀਓ ਬਣਾ ਲਈਏ, ਵੀ ਗਰਮੀ ਵੀ ਬੜੀ ਪੈਣ ਡਈ ਆ।
ਹਾਂਜੀ ਹਾਂਜੀ। ਟਾਈਮ ਨਾਲ ਜਾ ਕੇ ਬਣਾ ਲਈ। ਹਾਂਜੀ, ਉਹੀ ਗੱਲ ਆ ਨਾ। ਹਾਂਜੀ,
ਤੇ ਬਾਕੀ ਇਹ ਆ ਕਿ ਮਨਵੀਰ ਭਾਜੀ ਹੁਣੀ, ਜਸਵਿੰਦਰ ਭੈਣ ਜੀ ਹੁਣੀ ਬਹੁਤ ਜ਼ਿਆਦਾ ਚੰਗੇ ਆ ਤੇ ਬਹੁਤ ਜ਼ਿਆਦਾ ਸਾਥ ਦਿੰਦੇ ਆ ਸਾਡਾ, ਤੇ ਸਾਡਾ ਇੱਕ ਫੈਮਿਲੀ ਵਾਂਗੂ ਪਿਆਰ ਆ ਬਹੁਤ ਜ਼ਿਆਦਾ। ਸਾਨੂੰ ਕਦੀ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਉੱਥੇ ਹਨਾ ਕਿ ਜਾਂ ਵੀਡੀਓ ਬਣਾਉਣ ਜਾਂਦੇ ਆ ਅਸੀਂ ਜਾਂ ਕਿੱਥੇ ਕਿੱਦਾਂ ਜਾਂ ਕੀ ਹਿਸਾਬ ਕਿਤਾਬ ਆ ਕਿ ਜਾਂ ਸਾਡਾ ਰਿਸ਼ਤਾ ਕੀ ਆ।
ਉਹ ਪਤਾ ਨਹੀਂ ਲੱਗਦਾ ਏਦਾਂ ਘਰੇ ਬੈਠੇ ਹੋਈਦਾ ਵਾ। ਹਾਂਜੀ, ਪਿਆਰ ਦਾ ਵਾ।
ਸਾਡਾ ਰਿਸ਼ਤਾ ਇੱਕ ਪਿਆਰ ਦਾ ਰਿਸ਼ਤਾ ਵਾ।
ਹਾਂਜੀ।
ਤੇ ਪਰਮ ਵਾ, ਜੱਸ ਵਾ, ਨਵ ਵਾ, ਪਿੰਦਰ ਆ ਤੇ ਜਸਵਿੰਦਰ ਭੈਣ ਜੀ, ਮਨਵੀਰ ਭਾਜੀ, ਪ੍ਰਭ ਹੁਣੀ ਵੀ ਉੱਥੇ ਹੁੰਦੇ ਆ।
ਹੂੰ। ਪ੍ਰਭ ਪ੍ਰਭ ਕਾ ਪਿੰਡ ਵੀ ਲਾਗੇ ਹੀ ਉੱਥੇ। ਹਾਂਜੀ।
ਹਾਂ, ਪ੍ਰਭ ਵੀ ਉੱਥੇ ਹੁੰਦੀ ਆ, ਉਹਦਾ ਛੋਟਾ ਗੁਰਫਤਿਹ ਵੀ ਆਉਂਦਾ ਉੱਥੇ।
ਹਾਂ,
ਤੇ ਰੌਣਕ ਏਦਾਂ ਲੱਗ ਜਾਂਦੀ ਜਿੱਦਾਂ ਇੱਕ ਵਿਆਹ ਹੁੰਦਾ ਵਾ, ਹਨਾ।
ਸਹੀ ਗੱਲ ਆ।
ਤੇ ਸਾਰਾ ਦਿਨ ਸਾਨੂੰ ਹੁਣ ਅਸੀਂ ਚੱਲ ਜਾਣਾ, ਸਾਨੂੰ ਪਤਾ ਨਹੀਂ ਲੱਗਣਾ ਸਾਡੇ ਪੰਜ ਕਿੱਥੇ ਵੱਜ ਜਾਣੇ ਉੱਥੇ।
ਇਹ ਆ ਵੀ ਜਿਸ ਤਰ੍ਹਾਂ ਇੱਕ ਬੈਟਰੀ ਚਾਰਜ ਕਰੀਦੀ ਹੈ ਨਾ, ਦੋ ਤਿੰਨ ਦਿਨ ਰਹੀਦਾ ਤੇ ਮੁੜ ਕੇ ਸਾਡਾ ਵਾਹਵਾ ਦਿਨ ਲੰਘ ਜਾਂਦੇ ਆ।
ਲੰਘ ਜਾਂਦੇ ਆ।
ਹਾਂ,
ਸਾਨੂੰ ਮਤਲਬ ਮਹਿਸੂਸ ਹੀ ਨਹੀਂ ਹੁੰਦਾ ਵੀ ਅਸੀਂ ਕਿਤੇ ਜਾਂਦੇ ਜਾਂ ਕੀ ਹਿਸਾਬ ਕਿਤਾਬ ਆ, ਹਨਾ।
ਬਿਲਕੁਲ ਬਿਲਕੁਲ ਸਹੀ ਗੱਲ ਆ। ਹਾਂਜੀ ਹਾਂਜੀ।
ਸਾਨੂੰ ਵਿਆਹ ਜਿੰਨਾ ਹੀ ਚਾਅ ਹੁੰਦਾ ਜਦੋਂ ਅਸੀਂ ਜਾਣਾ ਹੁੰਦਾ ਵੀ ਅਸੀਂ ਇਕੱਠੇ ਹੋਣਾ ਸਾਰਿਆਂ ਜਾਣਿਆਂ ਨੇ ਤੇ ਇੰਜੋਏ ਕਰਨਾ ਵਾ, ਤੇ ਨਾਲੇ ਵੀਡੀਓ ਬਣਾਉਣੇ, ਨਾਲੇ ਇੰਜੋਏ ਕਰਦੇ ਆ।
ਠੀਕ ਠੀਕ ਠੀਕ।
ਤੇ ਨਾਲੇ ਸਭ ਤੋਂ ਵੱਡੀ ਗੱਲ ਇਹ ਆ ਉੱਥੇ ਕਿ ਜਸਵਿੰਦਰ ਭੈਣ ਜੀ ਜਿਹੜੇ ਉਹ ਇੰਨੇ ਚੰਗੇ ਆ ਨਾ ਵੀ ਇੰਨਾ ਜ਼ਿਆਦਾ ਪਿਆਰ ਕਰਦੇ ਆ ਵੀ ਪਤਾ ਨਹੀਂ ਲੱਗਣ ਦਿੰਦੇ ਵੀ ਕਿੱਧਰੋਂ ਚਾਹ ਆ ਗਈ ਆ ਤੇ ਪਤਾ ਨਹੀਂ ਲੱਗਣ ਕਿੱਧਰੋਂ ਰੋਟੀ ਆ ਗਈ ਆ।
ਹਾਂਜੀ ਹਾਂਜੀ।
ਸਾਰਾ ਦਿਨ ਖਾਣ ਪੀਣ ਵਿੱਚ ਹੀ ਸਾਡਾ ਨਿਕਲ ਜਾਂਦਾ ਵਾ, ਹਨਾ।
ਬਿਲਕੁਲ ਬਿਲਕੁਲ ਸਹੀ ਗੱਲ ਆ। ਖਾਣ ਪੀਣ ਚ ਹਾਂ।
ਤੇ ਬੜਾ ਵਧੀਆ ਜਿਹਾ ਲੱਗਦਾ ਵਾ, ਚਲੋ ਪਿਆਰ ਵਾ ਸਾਰਿਆਂ ਦਾ ਬਣਿਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ, ਬੜਾ ਵਧੀਆ ਵਾ ਸਾਰੇ ਪਾਸਿਓਂ।
ਹਾਂਜੀ ਹਾਂਜੀ।
ਹਾਂ,
ਤੇ ਬਾਕੀ ਇਹ ਕਿ ਭਾਜੀ ਹੁਣਾਂ ਦਾ ਫੋਨ ਆਉਣ ਡਿਆ ਵੀ ਟਾਈਮ ਹੋ ਗਿਆ ਵਾ ਤੇ ਛੇਤੀ ਆਓ, ਤੇ ਚੱਲੀਏ ਆਪਾਂ ਹੁਣ।
ਚਲ ਕੋਈ ਨਹੀਂ, ਚੱਲੀ ਜਾਣਾ ਵਾ। ਤੁਸੀਂ ਇਹ ਗੱਲ ਦੱਸਿਓ ਵੀ ਅਠਾਰਾਂ ਉੱਨੀ ਸਾਲ ਹੋ ਗਏ ਸਾਡੇ ਵਿਆਹ ਨੂੰ, ਹੈ ਤੇ ਮਤਲਬ ਸਾਡੇ 'ਚ ਕੋਈ ਫਰਕ ਪਿਆ ਦੋਵਾਂ ਜੀਆਂ 'ਚ?
ਹਾਂਜੀ ਹਾਂਜੀ।
ਕਿਉਂ ਜੀਵਨ?
ਨਹੀਂ, ਅਸੀਂ ਆਪਣੀ ਆਪਣੇ ਵਿਆਹ ਦੀ ਐਲਬਮ ਜਿਹੜੀ ਉਹ ਵੀ ਸ਼ੇਅਰ ਕਰਾਂਗੇ ਤੁਹਾਡੇ ਸਾਰਿਆਂ ਦੇ ਨਾਲ, ਤੇ ਤੁਸੀਂ ਸਾਰੇ ਜਾਣੇ ਐਲਬਮ ਵੇਖ ਕੇ ਦੱਸਿਓ।
ਸ਼ੇਅਰ ਕਰਾਂਗੇ। ਹਾਂ ਹਾਂ
ਤੇ ਪਹਿਲਾਂ ਤੁਸੀਂ ਇਹ ਕਮੈਂਟ ਕਰਕੇ ਦੱਸੋ ਵੀ ਅਸੀਂ ਆਪਣੇ ਵਿਆਹ ਦੀ ਐਲਬਮ ਜਿਹੜੀ ਸ਼ੇਅਰ ਕਰੀਏ ਤੁਹਾਡੇ ਨਾਲ ਕਿ ਨਾ ਕਰੀਏ, ਤੇ ਸਾਰੇ ਮੇਰੇ ਭੈਣ ਭਰਾ ਕਮੈਂਟ ਜ਼ਰੂਰ ਕਰਿਓ।
ਹਾਂ ਕਰੀਏ। ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਉੱਨੀ ਸਾਲ ਹੋ ਗਏ ਆ ਸਾਡੇ ਵਿਆਹ ਨੂੰ ਤੇ ਬੜਾ ਵਧੀਆ ਟਾਈਮ ਨਿਕਲਿਆ ਵਾ ਹੁਣ ਤੱਕ।
ਸਹੀ ਗੱਲ ਆ।
ਤੇ ਵਾਹਿਗੁਰੂ ਦੀ ਕਿਰਪਾ ਵਾ।
ਨਿਕਲਦਾ ਵੀ ਤਾਂ ਵਾ ਤੇ ਦੋਵੇਂ ਬੰਦੇ ਇੱਕੋ ਜਿਹੇ ਹੋਣ ਫੇਰ।
ਹਾਂ ਹੂੰ ਇਹ ਹੈ ਕਿ ਜੇ
ਉਹ ਨਹੀਂ ਇੱਕ ਦਾ ਰਸਤਾ ਉਧਰ ਨੂੰ ਤੇ ਇੱਕ ਦਾ ਇੱਧਰ ਨੂੰ ਹੋਵੇ ਤੇ ਘੇਰ ਘੇਰ ਲਿਆਓ ਇੱਕ ਦੂਜੇ ਨੂੰ, ਉਹ ਨਹੀਂ ਗੱਲ ਬਣਦੀ।
ਹਾਂ ਹਾਂ ਤੇ ਨਾਲੇ ਵੱਡੀ ਸਭ ਤੋਂ ਮੇਨ ਗੱਲ ਇਹ ਹੁੰਦੀ ਆ ਵੀ ਇੱਕ ਜਣਾ ਜੇ ਗੁੱਸੇ ਵਿੱਚ ਵਾ ਤੇ ਦੂਜਾ ਜਣਾ ਸ਼ਾਂਤ ਹੋ ਜੇ, ਤੇ ਜੇ ਦੂਜਾ ਗੁੱਸੇ 'ਚ ਪਹਿਲਾਂ ਸ਼ਾਂਤ ਹੋ ਜੇ ਤੇ ਆਪੇ ਗੱਲ ਮੁੱਕ ਜਾਂਦੀ ਆ।
ਆ ਮੁੱਕ ਜਾਂਦੀ ਵਾਕਈ ਸਹੀ ਗੱਲ ਆ।
ਉਹ ਟਾਈਮ ਨੂੰ ਥੋੜਾ ਜਿਹਾ ਚੁੱਪ ਕਰਕੇ ਉਰੇ ਪਰੇ ਹੋ ਕੇ ਆਪਣਾ ਟਾਈਮ ਕੱਢ ਲਓ ਤੇ ਕੋਈ ਗੱਲ ਨਹੀਂ ਹੁੰਦੀ। ਤੇ
ਵੇਖ ਲਓ ਜੀਵਨ ਨੂੰ ਕਿੰਨਾ ਐਕਸਪੀਰੀਅੰਸ ਆ। ਹੈਂ, ਇਹਦੀ ਗੱਲ ਸੁਣ ਕੇ ਬੰਦਾ ਧੋਖਾ ਨਹੀਂ ਖਾਊ।
ਜਿਹਦਾ ਟਾਈਮ ਵਧੀਆ ਲੰਘ ਜੇ ਨਾ, ਇਦਾਂ ਥੋੜਾ ਬਹੁਤਾ ਚੁੱਪ ਹੋਇਆ ਜਾਂ ਅੱਗੇ ਪਿੱਛੇ ਹੋਇਆ, ਤਾਂ ਉਹਦੇ ਨਾਲ ਦੀ ਮੌਜ ਹੀ ਕੋਈ ਨੀ ਗੀ।
ਟਾਈਮ ਹੀ ਹੁੰਦਾ ਬਸ ਥੋੜਾ ਬੜਾ ਅੱਗੇ ਪਿੱਛੇ ਹੋਏ ਤੇ ਚੱਲ ਗੁੱਸਾ ਘੜੀ ਪਲ ਦਾ ਹੁੰਦਾ ਵਾ।
ਹਾਂ, ਤੇ ਜਿੱਥੇ ਦੋ ਭਾਂਡੇ ਉੱਥੇ ਖੜਕਦੇ ਜ਼ਰੂਰ ਵਾ। ਇਹ ਤੇ ਕੋਈ ਸਹੁੰ ਨਹੀਂ ਖਾ ਸਕਦਾ ਵੀ ਹਾਂ ਜੀ ਅਸੀਂ ਬੜੇ ਵਧੀਆ, ਸਾਡੇ 'ਚ ਲੜਾਈ ਨਹੀਂ ਹੁੰਦੀ।
ਖੜਕਦੇ ਖੜਕਦੇ ਨਹੀਂ ਹੁੰਦੀ।
ਕੋਈ ਨਾ ਕੋਈ ਨੋਕ ਝੋਕ ਹਰ ਪਰਿਵਾਰ ਵਿੱਚ ਹੁੰਦੀ ਹੁੰਦੀ ਆ, ਠੀਕ ਆ। ਤੇ
ਸਾਡੀ ਜਾਂ ਤੇ ਸਵੇਰੇ ਸੁੱਤੇ ਉੱਠਦੇ ਸਾਰ ਤੇ ਜਾਂ ਸ਼ਾਮਾਂ ਨੂੰ।
ਸਾਡੇ ਕੰਮ ਕੁੰਮ ਤੋਂ ਸਵੇਰੇ ਸਵੇਰੇ ਮੈਨੂੰ ਕੰਮ ਦਾ ਬੜਾ ਹੁੰਦਾ ਵਾ, ਛੇਤੀ ਛੇਤੀ ਮੈਂ ਕੰਮ ਕਰਨੇ ਹੁੰਦੇ ਆ।
ਕਿਉਂ ਉਹਦੇ?
ਤੇ ਉਹਦੇ ਹੁਣੀ ਅਜੇ ਉੱਠੇ ਆ ਤੇ ਸਾਇਰਸ ਵੀ ਉੱਠ ਕੇ ਨਹਾਉਣ ਡਿਆ ਵਾ, ਉਹ ਵੀ ਲੱਗਾ ਵਾ ਜਾਣ, ਤੇ ਉਹਦੇ ਨੇ ਵੀ ਅਜੇ ਤਿਆਰ ਤਿਉਰ ਨਹੀਂ ਹੋਇਆ, ਤਾਂ ਨਹੀਂ ਸਾਹਮਣੇ ਆਉਣ ਡਿਆ।
ਹਾਂ
ਤੇ ਆਪਾਂ ਦੋਵੇਂ ਜਣੇ ਤਿਆਰ ਹੋ ਕੇ ਅਸੀਂ ਜਾਣਾ ਵਾ, ਅਸੀਂ ਤਾਂ ਕਰਕੇ ਆਪਣੇ ਟਾਈਮ ਨਾਲ ਉੱਠ ਕੇ ਆਪਣੇ ਕੰਮ ਨਿਬੇੜ ਲਏ ਤੇ ਆਪਾਂ ਚੱਲੇ ਆ ਹੁਣ, ਠੀਕ ਆ ਨਾ।
ਹਾਂ, ਮੈਂ ਚਲੋ ਆਪਣੇ ਭਰਾਵਾਂ ਭੈਣ ਭਰਾਵਾਂ ਨੂੰ ਦੱਸੀਏ ਹਨਾ।
ਹਾਂਜੀ ਹਾਂਜੀ।
ਹਾਂ,
ਤੇ ਅੱਜ ਦਿਨ ਵਿੱਚ ਫ੍ਰੀ ਲੰਘ ਜਾਣਾ ਤੇ ਮੈਂ ਸੋਚਿਆ ਵੀ ਫਿਰ ਵੀ ਉਡੀਕ ਹੁੰਦੀ ਭੈਣ ਭਰਾਵਾਂ ਨੂੰ, ਤੇ ਅਸੀਂ ਕੁਛ ਨਾ ਕੁਛ ਜ਼ਰੂਰ ਪਾਈਏ।
ਜੀਵਨ ਸਭ ਤੋਂ ਵੱਡੀ ਗੱਲ ਆ, ਇਨਸਾਨ ਨੂੰ ਖੁਸ਼ ਰਹਿਣਾ ਚਾਹੀਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਨੀ, ਸਭ ਤੋਂ ਵੱਡੀ ਗੱਲ ਇਹ ਆ ਵੀ ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ, ਕੋਈ ਗੱਲ ਨਹੀਂ ਗੀ, ਜ਼ਰੂਰੀ ਜ਼ਿੰਦਗੀ ਵਾਸਤੇ, ਪਰ ਨਹੀਂ
ਤੇ ਸਭ ਤੋਂ ਮੇਨ ਚੀਜ਼ ਖੁਸ਼ੀ ਆ। ਪੈਸਾ ਜਿਹੜਾ, ਪੈਸਾ ਵੀ ਜ਼ਰੂਰੀ ਹੈ ਜ਼ਰੂਰਤਾਂ ਵਾਸਤੇ, ਜ਼ਰੂਰਤਾਂ ਪੂਰੀਆਂ ਕਰਨ ਲਈ, ਪਰ ਇਹ ਕਿ ਪੈਸਾ ਜਿਹੜਾ ਵਾ ਉਹ ਖੁਸ਼ੀ ਨਹੀਂ ਖਰੀਦ ਸਕਦਾ।
ਨਾ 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 ਨਹੀਂ ਆ ਵੀ ਮਹਾਰਾਜ ਤੰਦਰੁਸਤੀ ਬਖਸ਼ੇ ਹਰ ਇੱਕ ਨੂੰ, ਤੰਦਰੁਸਤੀ ਆ, ਸਹੀ ਗੱਲ ਆ।
ਤੇ ਹਾਂ, ਸਭ ਤੋਂ ਵੱਡੀ ਚੀਜ਼ ਤੰਦਰੁਸਤੀ ਜੇ, ਤੇ ਮੇਰੇ ਭੈਣ ਭਰਾ ਸਾਰੇ ਤੰਦਰੁਸਤੀ ਮੰਗਿਆ ਕਰੋ ਤੇ ਬਸ ਗੁਰੂ ਘਰ ਜਾਇਆ ਕਰੋ।
ਹਾਂ, ਸਰਬੱਤ ਦਾ ਭਲਾ ਮੰਗਿਆ ਕਰੋ, ਗੁਰੂ ਘਰ ਜਾਇਆ ਕਰੋ, ਤੇ ਇਹ ਆ ਵੀ ਸਭ ਕੁ ਉੱਥੋਂ ਹੀ ਪ੍ਰਮਾਤਮਾ ਕੋਈ ਮਿਲਣਾ।
ਹਾਂਜੀ ਹਾਂਜੀ ਹਾਂਜੀ
ਤੇ ਜੇ ਆਪਾਂ ਹੋਰ ਕਿਤੇ ਤੁਰੇ ਫਿਰਾਂਗੇ ਤਾਂ ਤੁਹਾਨੂੰ ਪਤਾ ਹੀ ਆ।
ਹਾਂਜੀ।
ਤੇ ਨਾਲੇ ਚਲੋ ਮਹਾਰਾਜ ਦੇ ਘਰ ਹਾਜ਼ਰੀ ਲੱਗ ਜਾਂਦੀ ਆ।
ਹਾਂ ਹਾਂ।
ਅਸੀਂ ਜਿਸ ਤਰ੍ਹਾਂ ਮਰਜ਼ੀ ਵੀ ਆ ਨਾ, ਰਾਜ ਗੁਰਦੁਆਰਾ ਰਾਜੇ ਰਾਮ ਤੇ ਆਪਣੇ ਨਾਨਕਸਰ ਤੇ ਮੱਥਾ ਟੇਕ ਕੇ ਜਦੋਂ ਜੀ ਸਾਡਾ ਕਰਦਾ ਜਾਂ ਜਾਂਦਾ ਟੇਕ ਲੈਣਾ ਜਾਂ ਆਉਂਦਿਆਂ ਕਿਤੇ ਨਾ ਕਿਤੇ ਹੋ ਕੇ ਆਉਣਾ ਹੀ ਆਉਣਾ ਵਾ।
ਬਾਕੀ ਇਹ ਕਿ ਮਾਲਕ ਸਭ ਕੁਝ ਦੇਣ ਵਾਲਾ ਵਾਹਿਗੁਰੂ ਸੱਚੇ ਪਾਤਸ਼ਾਹ ਵਾ, ਤੇ ਸਾਰੇ ਭੈਣ ਭਰਾ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਚੱਲੋ ਤੇ ਮਾਲਕ ਆਪੇ ਤੁਹਾਨੂੰ ਤਰੱਕੀਆਂ ਬਖਸ਼ੂ ਸਾਰਿਆਂ ਨੂੰ।
ਹਾਂਜੀ ਹਾਂਜੀ, ਤੇ ਬਾਕੀ ਪ੍ਰਮਾਤਮਾ ਦੇਣ ਵਾਲਾ ਸਭ ਕੁਝ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ, ਬਿਲਕੁਲ ਬਿਲਕੁਲ।
ਤੇ ਚਲੋ ਚੱਲੀਏ ਫਿਰ ਆਪਾਂ।
ਚੱਲੀਏ,
ਹੂੰ, ਚਲ ਆਓ ਫਿਰ ਕਰੀਏ ਆਪਣਾ ਬੈਗ ਤਿਆਰ।
ਚਲੋ ਆਜੋ।
ਚਲੋ ਜੀ, ਸਾਡਾ ਬੈਗ ਹੋ ਗਿਆ ਰੈਡੀ ਤੇ ਸਾਡੇ ਦੋਵਾਂ ਦੇ ਫੋਨ ਵੀ ਹੋ ਗਏ ਰੈਡੀ। ਇਹ ਮਨਜਿੰਦਰ ਦਾ ਫੋਨ ਤੇ ਇਹ ਮੇਰਾ ਫੋਨ, ਤੇ ਹੁਣ ਦੋਵੇਂ ਫੋਨ ਮੈਂ ਰੱਖ ਲੈਣੇ ਆਪਣੇ ਬੈਗ ਵਿੱਚ ਹੀ।
ਬੰਦ ਬੰਦ ਕਰ ਦੇ, ਬੰਦ, ਇੱਕ ਮਿੰਟ ਖੜੋ।
ਕੀ ਬਾਤ ਹੈ।
ਮੈਂ ਲਾਈਟਾਂ ਜਗਦੀ ਰਹਿ ਜਾਈਏ।
ਅੱਛਾ,
ਇਹ ਜੇ ਸਾਡਾ ਫੁੱਲਾਂ ਵਾਲਾ ਬੈਗ,
ਪਤਾ ਕੀ, ਵੀਡੀਓ ਬਣਾਉਂਦਿਆਂ ਫਿਰ ਕੱਪੜੇ ਵੀ ਚੇਂਜ ਕਰਨੇ ਪੈਂਦੇ ਆ, ਹਰ ਇੱਕ ਚੀਜ਼ ਮੌਜੂਦ ਚਾਹੀਦੀ, ਦੁਪੱਟੇ ਵੀ ਚਾਹੀਦੇ, ਹਰ ਇੱਕ ਚੀਜ਼ ਚਾਹੀਦੀ ਹੈ ਹਨਾ।
ਹਾਂਜੀ ਹਾਂਜੀ,
ਤੇ ਫਿਰ ਅਸੀਂ ਆਪਣੀ ਰੂਟੀਨ ਵਾਈਜ਼ ਆਪਣਾ ਬੈਗ।
ਬਿਲਕੁਲ ਬਿਲਕੁਲ। ਇਹ ਆ ਵੀ ਉੱਥੇ ਚੱਲ ਜੀਦਾ ਵਾ ਨਾ ਤੇ ਮੁੜ ਕੇ ਇੱਕ ਅੱਧੀ ਚੀਜ਼ ਵੀ ਘਰ ਆ ਜੇ ਨਾ ਤੇ ਬੜੀ ਪਰੇਸ਼ਾਨੀ ਆਉਂਦੀ ਆ ਮੁੜ ਕੇ।
ਹੂੰ ਹਾਂਜੀ ਹਾਂਜੀ।
ਇਹ ਕਰਕੇ ਜਦੋਂ ਅਸੀਂ ਜਾਂਦੇ ਤਾਂ ਸਾਰਾ ਬੈਗ ਆਪਣਾ ਹੀ ਵਧੀਆ ਸਟਿਚ ਕਰਕੇ ਤੇ ਫੇਰ ਹੀ ਜਾਂਦੇ ਆ, ਹੈਨਾ।
ਬੈਗ ਆਪਣਾ ਪੂਰਾ ਹੀ ਰੈਡੀ ਕਰਕੇ ਨਾਲ ਆਪਣਾ ਲੈ ਜਾਂਦੇ ਆ ਤੇ ਫਿਰ ਸ਼ਾਮਾਂ ਸਾਨੂੰ ਪੈ ਜਾਂਦੀਆਂ ਆਣ ਕੇ।
ਹਾਂ, ਜਿਹੜੀ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਪਾਈ ਜਾਈ ਤੇ ਬਾਕੀ ਲਾਹ ਲਾ ਤੇ ਰੱਖੀ ਜਾਈਦੇ ਆ।
ਹਾਂਜੀ।
ਆਉਂਦਿਆਂ ਸਮੇਟੀ ਤੇ ਸਾਰੇ ਇਕੱਠੇ ਕਰਕੇ ਤੇ ਚੱਲ ਆਪਣੇ ਘਰ ਨੂੰ।
ਤੇ ਹੁਣ ਮੇਰੀ ਗੱਲ ਸੁਣੋ, ਜਾਣਾ ਕਾਹਤੇ ਅੱਜ?
ਹੂੰ, ਅੱਜ ਗੱਡੀ ਤੇ ਨਹੀਂ ਜਾਣਾ, ਮੋਟਰਸਾਈਕਲ ਖੜਦੇ ਆਪਾਂ।
ਹਾਂ, ਅੱਜ ਮੋਟਰਸਾਈਕਲ ਤੇ ਜਾਣਾ?
ਹੂੰ, ਹਾਂ ਹਾਂ ਹਾਂ,
ਅੱਜ ਮੌਸਮ ਵਧੀਆ ਵਾ ਤੇ ਮਨਜਿੰਦਰ ਹੁਣੀ ਕਹਿਣ ਡੇ ਵੀ ਮੋਟਰਸਾਈਕਲ ਤੇ ਚੱਲੀਏ ਅੱਜ ਹਨਾ, ਤੇ ਚਲੋ ਚੱਲੀਏ ਫਿਰ।
ਨਹੀਂ ਵਧੀਆ ਵਾ, ਬੜਾ ਵਧੀਆ ਚੱਲਦਾ। ਹੈਂ, ਚਲੀਏ ਚਲੀਏ ਫਿਰ।
ਹੂੰ ਚਲੋ
ਚਲੋ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਠੀਕ ਆ ਜੀ ਫਿਰ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ।
ਚਲੋ ਆ ਜੇ ਸਾਡਾ ਸੈਂਡੋ। ਹੁਣ ਇਹ ਆ ਕਿ ਬੱਚੇ ਵੀ ਜਦੋਂ ਚਲ ਜਾਂਦੇ ਆ ਸਕੂਲ ਤੇ ਫਿਰ ਸੈਂਡੋ ਹੁਣੀ ਘਰ ਦੀ ਪੂਰੀ ਰਾਖੀ ਕਰਦੇ ਆ।
ਇਹ ਫਿਰ ਦੋਵੇਂ ਦਈਦੇ ਖੋਲ, ਫਿਰ ਇਹਨਾਂ ਦਾ ਕੰਮ ਇਹ ਘਰ ਦੀ ਰਾਖੀ ਬਾਕੀ ਕਰਨੀ ਸਭ ਕੁਝ ਹੈ।
ਹਾਂਜੀ ਤੇ ਹਾਂਜੀ ਹਾਂਜੀ ਤੇ ਇਹ ਆ ਕਿ ਹਾਂਜੀ ਹਾਂਜੀ
ਬਹੁਤ ਚੰਗੇ ਆ, ਦੋਵੇਂ ਲੜਦੇ ਨਹੀਂਗੇ। ਇੱਕ ਆ ਵਾ ਫੋੜ, ਇਧਰ ਆ ਮੇਰਾ ਪੁੱਤ, ਇਧਰ ਆ। ਇੱਕ ਆ ਜੇ।
ਦੋ ਡੌਗ ਰੱਖੇ ਆਪਾਂ।
ਚਲੋ ਇਹਨਾਂ ਦੀ ਕਿਸਮਤ ਇਹਨਾਂ ਨਾਲ ਵਾ। ਹਾਂ ਕੋਈ ਨਹੀਂ।
ਹਾਂਜੀ ਹਾਂਜੀ ਚਲੋ ਬੜਾ ਵਧੀਆ ਵਾ ਹਨਾ।
ਇਹ ਕਿਹੜੀ ਬਾਈਕ ਲਓਗੇ, ਸਪਲੈਂਡਰ ਲਓਗੇ ਕਿ ਦੂਜਾ ਟੀਵੀਐਸ ਲਓਗੇ?
ਚਲਾਉਣਾ ਤਾਂ ਤੁਸੀਂ, ਮੈਂ ਤਾਂ ਮਗਰ ਹੀ ਬਹਿ ਕੇ ਜਾਣਾ।
ਹੂੰ, ਆਹ ਤੇ ਬੰਬੀ ਤੇ ਗੱਲ ਖੜਿਆ ਹੈ।
ਚਲੋ ਫਿਰ।
ਇਹੋ ਲੈ ਜਾਈਏ।
ਹਾਂਜੀ ਹਾਂਜੀ
ਜੀਵਨ ਵੀ ਨਵੇਂ ਤੇ ਬਹਿੰਦੇ ਕਿਤੇ ਪੁਰਾਣਾ ਰਹਿੰਦੇ।
ਤੇ ਚਲੋ ਠੀਕ ਆ ਜੀ, ਫਿਰ ਆਪਾਂ ਚੱਲੇ ਆ ਹੁਣ ਹਨਾ, ਤੇ ਚੱਲੀਏ ਆਪਾਂ ਤੇ ਆਪਣੇ ਭੈਣ ਭਰਾਵਾਂ ਤੋਂ ਲਈਏ ਇਹਦਾ।
ਹੈ। ਹਾਂਜੀ ਹਾਂਜੀ,
ਠੀਕ ਆ, ਚਲੋ ਠੀਕ ਆ ਜੀ, ਫਿਰ ਵਸਦੇ ਰਹੋ ਸਾਰੇ ਭੈਣ ਭਰਾ।
ਸਹੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।